ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਦੀ ਜਿਹੜੀ ਕਲੈਕਸ਼ਨ ਹੈਗੀ ਉਹ ਲੇਟੈਸਟ ਹੈ, ਜੋ ਇਸ ਟਾਈਮ ਟ੍ਰੈਂਡਿੰਗ ਦੇ ਵਿੱਚ ਹੈਗੀ ਹੈ। ਇੰਨੇ ਕੁ ਜ਼ਿਆਦਾ ਕਲਰ ਆਪਾਂ ਉਹਦੇ ਵਿੱਚ ਅਵੇਲੇਬਲ ਕੀਤੇ ਨੇ ਤੁਹਾਡੇ ਲਈ, ਹਰ ਇੱਕ ਕਲਰ ਮਿਲ ਜੂਗਾ ਤੁਹਾਨੂੰ ਵਰਕ ਤੋਂ ਕੁਛ ਹਟ ਕੇ। ਜੇ ਤੁਸੀਂ ਵਰਕ ਤੋਂ ਕੁਛ ਹਟ ਕੇ ਪਾਉਣਾ ਚਾਹੁੰਦੇ ਹੋ ਤਾਂ ਇੱਦਾਂ ਦੀਆਂ ਚੀਜ਼ਾਂ 'ਤੇ ਜਾਓ। ਇੰਨਾ ਕੁ ਸੋਹਣਾ, ਇੰਨੇ ਕੁ ਵਧੀਆ ਜਿਹੜਾ ਸਟੱਫ ਹੈਗਾ, ਗ੍ਰੇਸਫੁਲ ਸੂਟ ਬਣਦੇ ਹੈਗੇ। ਬਟ ਇਹ ਤੁਸੀਂ ਵਿਦਆਊਟ ਵਰਕ ਵੀ ਇੱਦਾਂ ਹੀ ਬਣਵਾ ਸਕਦੇ ਹੋ। ਜੇ ਤੁਸੀਂ ਇਹਦੇ 'ਤੇ ਇੰਬੋਡਰੀ ਕਰਵਾ ਕੇ ਪਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਇਹਦੇ 'ਤੇ hand work, ਆਰੀ ਵਰਕ, ਮਸ਼ੀਨ ਵਰਕ, ਜਿੱਦਾਂ ਦਾ ਵੀ ਵਰਕ ਤੁਸੀਂ ਕਰਾਉਣਾ ਚਾਹੁੰਦੇ ਹੋ ਕਰਾ ਸਕਦੇ ਹੋ। ਸ਼ਰਟ 'ਤੇ ਵੀ ਕਰਵਾ ਸਕਦੇ ਹੋ। ਜੇ ਤੁਸੀਂ ਇਕੱਲੀ ਓਨਲੀ ਬਾਟਮ ਦੇ ਉੱਤੇ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਬਾਟਮ ਦੇ ਉੱਤੇ ਵੀ ਇੰਬੋਡਰੀ ਕਰਵਾ ਸਕਦੇ ਹੋ। ਸਟੱਫ ਦੀ ਮੈਂ ਜਿਹੜੀ ਫੋਇਲਿੰਗ ਹੈ ਉਹ ਚੈੱਕ ਕਰਵਾ ਦਿੰਦੀ ਹੈਗੀ, ਕਿੰਨਾ ਕੁ ਜ਼ਿਆਦਾ ਵਧੀਆ ਹੈਗਾ। SK brand ਦਾ ਹੈ ਜੀ। ਧਮਾਲਾਂ ਪਾ ਰੱਖੀਆਂ ਨੇ ਜੀ SK ਵਾਲਿਆਂ ਨੇ। ਇੰਨਾ ਕੁ ਜ਼ਿਆਦਾ ਇਹਨਾਂ ਨੇ ਵਧੀਆ ਜੋ ਚੀਜ਼ਾਂ ਕੱਢੀਆਂ ਨੇ ਇਸ ਵਾਰ ਦੀਆਂ, ਇੰਨੀ ਕੁ ਜ਼ਿਆਦਾ ਸੋਹਣਾ ਜਿਹੜਾ ਸਟੱਫ ਹੈ। ਪ੍ਰਿੰਟਿੰਗ ਚੈੱਕ ਕਰੋ, ਸਭ ਤੋਂ ਪਹਿਲਾਂ ਤਾਂ ਜ਼ਬਰਦਸਤ ਇਹਨਾਂ ਦੀ ਪ੍ਰਿੰਟਿੰਗ ਹੈ। ਪ੍ਰਿੰਟਿੰਗ ਲੈਵਲ ਇਹਨਾਂ ਦਾ ਇੰਨਾ ਕੁ ਜ਼ਿਆਦਾ ਅਪ ਹੋਇਆ, ਬਹੁਤ ਜ਼ਿਆਦਾ ਇਹ ਸੂਟਾਂ ਦਾ। ਦੇਖੋ, ਇਹ ਇੰਨੀਆਂ ਕੁ ਗ੍ਰੇਸਫੁਲ ਜਿਹੀਆਂ ਚੀਜ਼ਾਂ ਨੇ, ਇੰਨੇ ਕੁ ਜ਼ਿਆਦਾ ਕਲਰ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਇਹਨਾਂ ਨੂੰ ਤੁਸੀਂ ਹਾਈਲਾਈਟ ਕਰਵਾ ਕੇ ਪਾ ਸਕਦੇ ਹੋ। ਜੇ ਤੁਸੀਂ ਘਰ ਦਾ ਫੰਕਸ਼ਨ ਹੈ ਤਾਂ ਤੁਸੀਂ ਇਹਨਾਂ ਨੂੰ ਹਾਈਲਾਈਟ ਕਰਵਾ ਕੇ, ਹੈਂਡ ਵਰਕ ਕਰਵਾ ਕੇ ਵੇਅਰ ਕਰੋ। ਜੇ ਤੁਸੀਂ ਐਦਾਂ ਜਿੱਦਾਂ ਆਪਣੇ ਬਹੁਤ ਸਾਰੇ ਫੰਕਸ਼ਨ ਇੱਦਾਂ ਦੇ ਹੁੰਦੇ ਨੇ ਆਪਣੇ ਵਿਆਹ ਦੇ ਵਿੱਚ, ਮੈਂ ਤੁਹਾਨੂੰ ਦੱਸਣਾ ਚਾਹਾਂਗੀ, ਜਿੱਦਾਂ ਆਪਾਂ ਅਖੰਡ ਪਾਠ ਸਾਹਿਬ ਦੇ ਭੋਗ ਦੇ ਉੱਤੇ ਪਾ ਸਕਦੇ ਹਾਂ, ਕੋਈ ਹਲਦੀ ਮਹਿੰਦੀ ਦੇ ਫੰਕਸ਼ਨ 'ਤੇ, ਜਾਂ ਫਿਰ ਆਪਾਂ ਕਿਤੇ ਜਾਣਾ ਆਉਣਾ ਹੈਗਾ ਤਾਂ ਵੇਅਰ ਕਰ ਸਕਦੇ ਹਾਂ ਇੱਦਾਂ ਦੇ ਸੂਟ, ਕਿਉਂਕਿ ਬਹੁਤ ਸੋਹਣੀਆਂ ਚੀਜ਼ਾਂ ਨੇ। ਆਪਾਂ ਬਾਕੀ ਜੇ ਕਿਸੇ ਦੀ ਮੈਰਿਜ 'ਤੇ ਜਾਣਾ ਤਾਂ ਆਪਾਂ ਪਾ ਸਕਦੇ ਆਂਗੇ, ਜਾਂ ਫਿਰ ਆਪਾਂ ਮਿਲਣੀ ਵਗੈਰਾ ਲਈ ਰੱਖ ਸਕਦੇ ਹਾਂ ਇਹ ਸੂਟ। ਇੰਨੇ ਕੁ ਸੋਹਣੇ ਸੂਟ ਨੇਗੇ, ਤੁਸੀਂ ਬਿਨਾਂ ਵਰਕ ਕਰਵਾਏ ਵੀ ਇਹਨਾਂ ਨੂੰ ਲੈ ਸਕਦੇ ਹੋ। ਜੇ ਤੁਸੀਂ ਇਹਨਾਂ 'ਤੇ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਇਹਨਾਂ 'ਤੇ ਵਰਕ ਕਰਵਾ ਕੇ ਲੈ ਸਕਦੇ ਹੋ। ਕਲਰ ਦੇਖੋ, ਡਾਰਕ ਗ੍ਰੇ ਕਲਰ ਹੈ। ਸਭ ਤੋਂ ਕੁਆਲਿਟੀ ਤਾਂ ਇਹ ਦੇਖੋ ਕਿ ਅਸੀਂ ਤੁਹਾਡੇ ਲਈ ਉਹ ਕਲਰ ਲੈ ਕੇ ਆਏ ਹਾਂ ਜੋ ਹਜੇ ਤੱਕ ਅਵੇਲੇਬਲ ਨਹੀਂ ਸੀਗੇ ਇਹਨਾਂ ਦੇ ਵਿੱਚ। ਇੰਨੇ ਕੁ ਪਿਆਰੇ ਕਲਰ, ਇੰਨੇ ਕੁ ਪਿਆਰੇ ਪ੍ਰਿੰਟ ਇਹਦੇ ਵਿੱਚ, ਤੁਸੀਂ ਚੈੱਕ ਕਰੀ ਚੱਲਿਓ। ਡਾਰਕ ਗ੍ਰੇ ਆ ਗਿਆ, ਬਲੂ ਸ਼ੇਡ ਆ ਗਿਆ, ਬਲੂ, ਬਲੈਕਿਸ਼ ਬਲੂ, ਬਹੁਤ ਪਿਆਰਾ ਬਲੈਕਿਸ਼ ਬਲੂ ਕਲਰ ਆ ਗਿਆ ਇਹਦੇ ਵਿੱਚ। ਇਹਦੇ ਕਲਰ, ਇਸ ਡਿਜ਼ਾਈਨ ਦੇ ਵਿੱਚ ਇੱਕ ਕਲਰ ਆ ਗਿਆ ਜੀ ਰਸਟ ਮੈਰੂਨ। ਰਸਟ ਮੈਰੂਨ ਬਹੁਤ ਪਿਆਰਾ ਸ਼ੇਡ ਹੈ ਇਹ ਵੀ। ਇਹ ਵੀ ਸ਼ੇਡ ਬਹੁਤ ਜ਼ਿਆਦਾ ਸੋਹਣਾ ਹੈ। ਯੂਨੀਕ ਜਿਹੀਆਂ ਚੀਜ਼ਾਂ ਨੇ ਜੀ, ਬਹੁਤ ਸੋਹਣੀਆਂ ਤੇ ਯੂਨੀਕ ਜਿਹੀਆਂ ਚੀਜ਼ਾਂ ਨੇਗੀਆਂ ਜਿਨ੍ਹਾਂ ਨੂੰ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋਗੇ। ਲਓ ਜੀ, ਇੱਕ ਇਹ ਵਾਲਾ ਪ੍ਰਿੰਟ ਆ ਗਿਆ। ਬਹੁਤ ਸੋਹਣੀਆਂ ਜਿਹੀਆਂ ਪ੍ਰਿੰਟਿੰਗ ਲੈਵਲ ਨੇ ਇਹਨਾਂ ਦੇ ਵਿੱਚ, ਬਹੁਤ ਯੂਨੀਕ ਜਿਹੀਆਂ ਚੀਜ਼ਾਂ ਨੇਗੀਆਂ। ਬਹੁਤ ਪਿਆਰਾ ਸਟੱਫ ਹੈ, ਸ਼ਾਈਨਿੰਗ ਵਾਲਾ ਹੈ ਤੇ ਸੌਫਟ ਹੈ। ਸਭ ਤੋਂ ਵੱਡੀ ਗੱਲ ਹੈ ਕਿ ਸੌਫਟ ਹੈ। ਦੇਖੋ, ਬਹੁਤ ਸੋਹਣਾ ਸੌਫਟ ਸਟੱਫ ਹੈਗਾ।
ਬਹੁਤ ਪਿਆਰਾ। ਤੇ ਇਹਨਾਂ ਨੂੰ ਤੁਸੀਂ ਵਿਦਆਊਟ ਵਰਕ ਵੀ ਐਦਾਂ ਵੇਅਰ ਕਰ ਸਕਦੇ ਹੋਗੇ। ਬਹੁਤ ਸੋਹਣੇ ਸੂਟ ਜਿਹੜੇ ਰਹਿਣ ਵਾਲੇ ਨੇ। ਤੁਸੀਂ ਇਹਨਾਂ ਦੇ ਨਾਲ ਬਹੁਤ ਸੋਹਣੇ ਦੁਪੱਟੇ ਆਪਣੇ ਕੋਲੇ ਸਟਰਾਈਪ ਵਾਲੇ, ਗੋਲਡਨ ਸਟਰਾਈਪ ਵਾਲੇ ਆਏ ਹੋਏ ਨੇ, ਉਹ ਵੀ ਵੇਅਰ ਡਾਈ ਕਰਵਾ ਸਕਦੇ ਹੋਗੇ। ਤੇ ਤੁਸੀਂ ਇਹਨਾਂ ਦੇ ਨਾਲ ਸ਼ੀਮਰ ਦੇ ਦੁਪੱਟੇ ਵੀ ਲੈ ਸਕਦੇ ਹੋਗੇ। ਬਹੁਤ ਸੋਹਣੇ ਸੋਹਣੇ ਦੁਪੱਟੇ ਆਏ ਹੋਏ ਨੇ ਜਿਹੜੇ ਇਹਨਾਂ ਦੇ ਨਾਲ ਆਪਾਂ ਵੇਅਰ ਕਰ ਸਕਦੇ ਹਾਂਗੇ। ਤੇ ਇਹਦੇ ਵਿੱਚ ਇਹਦੇ ਜਿਹੜੇ ਡਿਜ਼ਾਈਨ ਨੇ ਮੈਂ ਦਿਖਾ ਦਿੰਦੀ ਇਹਦੇ ਕਲਰ, ਸੌਰੀ, ਇਸ ਡਿਜ਼ਾਈਨ ਦੇ ਮਸਟਰਡ ਸ਼ੇਡ ਆ ਗਿਆ। ਤੁਸੀਂ ਹਲਦੀ ਲਈ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਹਲਦੀ ਮਹਿੰਦੀ ਦੇ ਲਈ ਜਾ ਸਕਦੇ ਹੋਗੇ। ਐਂਡ ਇਹ ਵੀ ਕਲਰ ਇੰਨਾ ਕੁ ਜ਼ਿਆਦਾ ਯੂਨੀਕ ਆਇਆ ਹੈਗਾ, ਬਹੁਤ ਜ਼ਿਆਦਾ, ਬਹੁਤ ਪਿਆਰਾ ਜਿਹਾ ਸ਼ੇਡ ਹੈਗਾ, ਬਹੁਤ ਹੀ ਸੋਹਣਾ ਜਿਹਾ ਸ਼ੇਡ ਹੈਗਾ। ਇਹਨੂੰ ਵੀ ਤੁਸੀਂ ਮਹਿੰਦੀ ਵਗੈਰਾ ਲਈ ਯੂਜ਼ ਕਰ ਸਕਦੇ ਹੋਗੇ, ਕਿਉਂਕਿ ਕਲਰ ਇਹ ਥੋੜ੍ਹਾ ਜਿਹਾ ਇੱਕ ਮਸਟਰਡ ਸ਼ੇਡ ਦੇ ਵਿੱਚ, ਬਟ ਮਸਟਰਡ ਨਹੀਂ ਹੈਗਾ ਇਹ, ਬਹੁਤ ਸੋਹਣਾ ਕਾਫੀ ਸ਼ੇਡ ਹੈਗਾ, ਬਹੁਤ ਪਿਆਰਾ ਜਿਹਾ ਸ਼ੇਡ ਹੈਗਾ ਇਹ, ਬਹੁਤ ਸੋਹਣਾ ਸ਼ੇਡ ਹੈ। ਐਂਡ ਨੈਕਸਟ ਇਹ ਵਾਲਾ ਪ੍ਰਿੰਟ ਆ ਗਿਆ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈਗਾ। ਪ੍ਰਿੰਟਿੰਗ ਲੈਵਲ ਤਾਂ ਇਹਨਾਂ ਦੀ ਇੰਨੀ ਕੁ ਜ਼ਬਰਦਸਤ ਹੈ ਨਾ ਜੀ, ਤੁਸੀਂ ਪ੍ਰਿੰਟਿੰਗ ਤਾਂ ਇੰਨੀ ਕੁ ਪਿਆਰੀ ਹੈ, ਬਹੁਤ ਜ਼ਿਆਦਾ ਸੋਹਣੀ, ਬਹੁਤ ਪਿਆਰੇ ਜਿਹੇ ਸੂਟ ਨੇ, ਯੂਨੀਕ ਜਿਹੀਆਂ ਚੀਜ਼ਾਂ ਨੇਗੀਆਂ। ਤੇ ਲਓ ਜੀ, ਇਹ ਵਾਲਾ ਦੇਖੋ, ਇਹਦੇ ਵਿੱਚ ਇੱਕ ਕਲਰ ਪੀਚ ਆ ਗਿਆ। ਬਹੁਤ ਸੋਹਣੇ ਸੂਟ ਨੇਗੇ। ਤੁਸੀਂ ਇਹਨਾਂ ਨੂੰ ਨਾ, ਜੇ ਤੁਸੀਂ ਇਹਨਾਂ ਦੀ ਪ੍ਰਿੰਟਿੰਗ ਚੈੱਕ ਕਰੋਗੇ, ਮੈਂ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦੀ ਹੈਗੀ। ਇਹਨਾਂ ਦੀ ਪ੍ਰਿੰਟਿੰਗ ਚੈੱਕ ਕਰਨਾ ਚਾਹੋਗੇ ਤੁਸੀਂ, ਬਹੁਤ ਸੋਹਣੀਆਂ ਜਿਹੀਆਂ ਚੀਜ਼ਾਂ ਨੇਗੀਆਂ। ਤੁਸੀਂ ਇਹਦੇ ਵਿੱਚ ਫਲਾਰ ਦੇਖੋ, ਕਿੰਨੇ ਸੋਹਣੇ ਫਲਾਰ ਬਣੇ ਹੋਏ ਨੇ, ਕਿੰਨੀਆਂ ਸੋਹਣੀਆਂ ਲੀਫਸ ਨੇ। ਇਹਨਾਂ ਨੂੰ ਤੁਸੀਂ ਨਾ ਪੈਚ ਵਰਕ ਕਰਵਾ ਕੇ ਵੀ ਵੇਅਰ ਕਰ ਸਕਦੇ ਹੋਗੇ, ਪੈਚ ਵਰਕ ਕਰਵਾ ਸਕਦੇ ਹੋ ਇਹਨਾਂ ਦੇ ਉੱਤੇ। ਦੇਖੋ ਕਿੰਨਾ ਪਿਆਰਾ ਜਿਹਾ ਪ੍ਰਿੰਟ ਹੈ ਜਿਹੜਾ ਜਾ ਰਿਹਾ ਹੈਗਾ, ਬਹੁਤ ਸੋਹਣਾ ਹੈਗਾ। ਜਿੱਦਾਂ ਇਹਦੇ ਵਿੱਚ ਹਲਕਾ ਜਿਹਾ ਫਿਰੋਜੀ ਸ਼ੇਡ ਹੈਗਾ ਨਾ, ਹਲਕਾ ਜਿਹਾ ਫਿਰੋਜੀ, ਇਹਦੇ ਨਾਲ ਤੁਸੀਂ ਇਹਦੀ ਬੋਟਮ ਦੇ ਉੱਤੇ ਹਲਕੀ ਜਿਹੀ ਇੰਬੋਡਰੀ ਕਰਵਾਓਗੇ ਜਾਂ ਜਰੀ ਨਾਲ ਕਰਵਾਓਗੇ, ਬਾਦਲੇ ਨਾਲ ਕਰਵਾਓਗੇ, ਓਨਲੀ ਬੋਟਮ ਦੇ ਉੱਤੇ ਕਰਵਾ ਕੇ ਵੀ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋਗੇ। ਬਹੁਤ ਸੋਹਣੀਆਂ ਚੀਜ਼ਾਂ ਨੇਗੀਆਂ, ਬਹੁਤ ਪਿਆਰੀਆਂ ਜਿਹੀਆਂ ਚੀਜ਼ਾਂ ਨੇ। ਇਹਨਾਂ ਦੇ ਉੱਤੇ ਹੈਂਡ ਵਰਕ ਬਹੁਤ ਸੋਹਣੇ ਲੱਗਦੇ ਨੇ। ਇਹਦੇ ਵਿੱਚ ਇੱਕ ਪ੍ਰਿੰਟ ਦੇ ਵਿੱਚ ਇਸ ਕਲਰ ਦੇ ਵਿੱਚ ਗ੍ਰੀਨ ਕਲਰ ਆ ਗਿਆ। ਤੁਸੀਂ ਹਲਦੀ ਲਈ ਬਣਵਾਓ ਇਹ ਸੂਟ, ਬਹੁਤ ਪਿਆਰਾ ਲੱਗਣਾ ਹੈਗਾ। ਸਭ ਤੋਂ ਅਲੱਗ ਜਿਹੇ ਚਮਕੋਗੇ ਤੁਸੀਂ, ਸਭ ਤੋਂ ਯੂਨੀਕ ਜਿਹੀਆਂ ਚੀਜ਼ਾਂ ਹੋਣਗੀਆਂ ਤੁਹਾਡੇ ਪਾਈਆਂ ਹੋਈਆਂ। ਲਓ ਜੀ, ਇੱਕ ਪ੍ਰਿੰਟ ਇਹ ਵਾਲਾ ਆ ਗਿਆ। ਇਹ ਤਾਂ ਆਪਾਂ ਦੁਬਾਰਾ ਰੀਸਟਾਕ ਕੀਤਾ ਹੈਗਾ। ਇਸ ਪ੍ਰਿੰਟ ਦੀ ਵੀ ਬਹੁਤ ਜ਼ਿਆਦਾ ਡਿਮਾਂਡ ਸੀਗੀ। ਬਹੁਤ ਸੋਹਣੀ ਚੀਜ਼ ਹੈ ਇਹ ਵੀ, ਬਹੁਤ ਪਿਆਰੀ। ਦੇਖੋ, ਬਹੁਤ ਪਿਆਰਾ ਜਿਹਾ ਟੀਨ ਗ੍ਰੀਨ ਸ਼ੇਡ ਹੈਗਾ ਇਹ। ਇਹਦੇ ਵਿੱਚ ਇੱਕ ਮਸਟਰਡ ਸ਼ੇਡ ਵੀ ਮਿਲ ਜੂਗਾ ਤੁਹਾਨੂੰ, ਮਸਟਰਡ ਸ਼ੇਡ ਵੀ ਆ ਗਿਆ, ਬਹੁਤ ਸੋਹਣਾ। ਬਹੁਤ ਹੀ ਪਿਆਰੀਆਂ ਜਿਹੀਆਂ ਚੀਜ਼ਾਂ ਨੇਗੀਆਂ, ਬਹੁਤ ਸੋਹਣੀਆਂ। ਇਹਨਾਂ ਦੇ ਨਾਲ ਦੁਪੱਟੇ ਤੇ ਬਹੁਤ ਹੀ ਜ਼ਿਆਦਾ ਸੋਹਣੇ ਜੇ। ਇਹਨਾਂ ਦੇ ਨਾਲ ਤੁਸੀਂ ਇਹਨਾਂ ਨੂੰ ਬਹੁਤ ਸੋਹਣਾ ਕੱਟ ਵਰਕ ਕਰਵਾ ਕੇ ਵੀ ਵੇਅਰ ਕਰ ਸਕਦੇ ਹੋਗੇ ਜਰੀ ਨਾਲ ਸਿੰਪਲ, ਤੇ ਤੁਸੀਂ ਵੈਸੇ ਵੀ ਐਦਾਂ ਵੀ ਬਣਾ ਸਕਦੇ ਹੋਗੇ। ਜੇ ਤੁਸੀਂ ਵਰਕ ਨਹੀਂ ਕਰਵਾਉਣਾ ਚਾਹੁੰਦੇ ਤਾਂ ਤੁਸੀਂ ਇੱਦਾਂ ਦੀਆਂ ਚੀਜ਼ਾਂ ਵੀ ਬਣਾ ਸਕਦੇ ਹੋਗੇ। ਹਾਂ, ਮੰਮੀਆਂ ਦੇ ਲਈ ਤਾਂ ਇਹ ਬਹੁਤ ਹੀ ਜ਼ਿਆਦਾ ਵਧੀਆ ਚੀਜ਼ਾਂ ਨੇਗੀਆਂ, ਕਿਉਂਕਿ ਉਹ ਵਰਕ ਵਾਲੇ ਸੂਟ ਨਹੀਂ ਵੇਅਰ ਕਰਨਾ ਚਾਹੁੰਦੇ, ਤਾਂ ਇਹ ਇੱਦਾਂ ਦੀ ਚੀਜ਼ ਲੈ ਸਕਦੇ ਹੋ ਤੁਸੀਂ। ਇਹ ਵੀ ਬੜਾ ਪਿਆਰਾ ਜਿਹਾ ਸ਼ੇਡ ਹੈਗਾ, ਗੋਲਡਨ ਮਸਟਰਡ ਸ਼ੇਡ।
ਤੇ ਇਹਦੇ ਵਿੱਚ ਇੱਕ ਪੀਚ ਸ਼ੇਡ ਆ ਗਿਆ ਜੀ। ਸਾਰੀ ਡਿਜ਼ਾਈਨਿੰਗ ਇੱਕ ਤੋਂ ਇੱਕ ਹੈ, ਸਾਰੀ ਡਿਜ਼ਾਈਨਿੰਗ ਇੱਕ ਤੋਂ ਇੱਕ ਹੈ। ਬਹੁਤ ਹੀ ਜ਼ਿਆਦਾ ਸੋਹਣੇ ਜਿਹੇ ਸੂਟ ਨੇਗੇ, ਬਹੁਤ ਸੋਹਣੇ, ਇਹਨਾਂ ਨੂੰ ਵੇਅਰ ਕਰਵਾ ਕੇ ਤੁਸੀਂ ਪਾ ਸਕਦੇ ਹੋਗੇ। ਮੈਂ ਖੁਦ ਆਪਣਾ ਸੂਟ ਇਹਨਾਂ ਦੇ ਵਿੱਚੋਂ ਰੈਡੀ ਕਰਵਾਉਣਾ ਵਾ, ਟਾਈਮ ਹੀ ਨਹੀਂ ਲੱਗ ਰਿਹਾ। ਟੇਲਰ ਕੋਲੇ, ਕਾਰੀਗਰਾਂ ਕੋਲੇ ਕੰਮ ਜ਼ਿਆਦਾ ਹੈ। ਪਹਿਲਾਂ ਭੈਣਾਂ ਦਾ ਹੋ ਜਾਂਦਾ ਵੀ ਉਹਨਾਂ ਨੂੰ ਤਿਆਰ ਕਰਵਾ ਕੇ ਦੇਵਾਂਗੇ, ਅੱਗੇ ਆਪਣੇ ਵੀ ਰਿਸ਼ਤੇਦਾਰੀਆਂ 'ਚ ਮੈਰਿਜ ਆ ਰਹੀਆਂ ਨੇ, ਤਾਂ ਆਪਾਂ ਜ਼ਰੂਰ ਇਹ ਸੂਟ ਰੈਡੀ ਕਰਵਾ ਕੇ ਤੁਹਾਨੂੰ ਦਿਖਾਵਾਂਗੇ। ਅਤੇ ਬਹੁਤ ਜ਼ਿਆਦਾ ਗ੍ਰੇਸਫੁਲ ਸੂਟ ਬਣਨ ਵਾਲੇ ਇਹ। ਸਟੱਫ ਵੀ ਬਹੁਤ ਜ਼ਬਰਦਸਤ ਹੈ ਇਹਨਾਂ ਦਾ। ਫੋਇਲਿੰਗ ਚੈੱਕ ਕਰ ਸਕਦੇ ਹੋ, ਫੋਇਲਿੰਗ ਤੋਂ ਹੀ ਪਤਾ ਚੱਲ ਜਾਂਦਾ ਹੈਗਾ ਪ੍ਰਿੰਟ ਦਾ, ਸਟੱਫ ਦਾ ਤਾਂ ਕਿੰਨਾ ਕੁ ਸੋਹਣਾ ਸਟੱਫ ਹੈ। ਬਹੁਤ ਸੋਹਣਾ ਸਟੱਫ ਹੈ ਜੀ। ਤੇ ਇਹਦੇ ਵਿੱਚ ਆ ਗਿਆ ਇੰਗਲਿਸ਼ ਜਿਹਾ ਪਰਪਲ ਸ਼ੇਡ, ਬਹੁਤ ਸੋਹਣਾ, ਬਹੁਤ ਪਿਆਰਾ ਸ਼ੇਡ ਹੈ ਜੀ ਇਹ ਵੀ, ਬਹੁਤ ਸੋਹਣੀ ਚੀਜ਼ ਹੈਗੀ ਇਹ ਵੀ। ਐਂਡ ਇਹਦੇ ਵਿੱਚ ਗ੍ਰੀਨ ਸ਼ੇਡ ਵੀ ਆ ਗਿਆ ਜੀ, ਇਸੇ ਪ੍ਰਿੰਟ ਦੇ ਵਿੱਚ ਗ੍ਰੀਨ ਸ਼ੇਡ ਆ ਗਿਆ। ਬਹੁਤ ਸੋਹਣੀਆਂ ਤੇ ਜ਼ਬਰਦਸਤ ਜਿਹੀਆਂ ਚੀਜ਼ਾਂ ਨੇ ਜੀ। ਜਿਹੜਾ ਵੀ ਕਲਰ ਤੁਹਾਨੂੰ ਅਪੀਲ ਕਰਦਾ, ਤੁਸੀਂ ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਪਲੇਸ ਕਰਿਓ। ਆਪਣਾ ਨੰਬਰ ਹੈ 9253115036, ਜਿਹਦੇ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਪਲੇਸ ਕਰਨਾ ਤੇ ਆਪਣਾ ਸੂਟ ਹੈ ਜਿਹੜਾ ਹੋਲਡ ਕਰਵਾਉਣਾ ਹੈਗਾ। 1400 ਰੁਪਏ ਇਹਨਾਂ ਦਾ ਪ੍ਰਾਈਜ਼ ਰਹੂਗਾ ਜੀ, ਸਿਰਫ 1400 ਰੁਪਏ ਇਹਨਾਂ ਦਾ ਪ੍ਰਾਈਜ਼ ਰਹੂਗਾ। ਤੁਸੀਂ ਵਧੀਆ ਸੂਟ ਰੈਡੀ ਕਰ ਸਕਦੇ ਹੋਗੇ 400-500 ਦਾ ਦੁਪੱਟਾ ਨਾਲ ਲਾ ਕੇ। ਇੰਨਾ ਕੁ ਸੋਹਣਾ ਸੂਟ 2400-2500 ਰੁਪਏ ਦੇ ਵਿੱਚ ਤੁਸੀਂ ਇੰਨਾ ਕੁ ਸੋਹਣਾ ਸੂਟ ਬਣਾ ਕੇ ਪਾ ਸਕਦੇ ਹੋਗੇ ਇਹਨੂੰ, ਬਹੁਤ ਜ਼ਿਆਦਾ ਸੋਹਣਾ। 1400 ਰੁਪਏ ਦਾ ਸੂਟ ਹੈ ਜੀ ਇਹ। ਤੇ ਜੇ ਤੁਸੀਂ ਦੁਪੱਟਾ ਕਹੋਗੇ ਤਾਂ ਦੁਪੱਟਾ ਤੁਹਾਨੂੰ ਅਸੀਂ ਆਪਣੀ ਚੋਇਸ ਤੇ, ਸਾਡੀ ਤੇ ਛੱਡੋਗੇ ਤਾਂ ਅਸੀਂ ਚੋਇਸ ਤੇ ਤੁਹਾਨੂੰ ਡਾਈ ਕਰਵਾ ਕੇ ਦੇਵਾਂਗੇ। ਤੁਸੀਂ ਆਪਣੇ ਅਕੋਰਡਿੰਗ ਵੀ ਦੁਪੱਟਾ ਦੱਸ ਸਕਦੇ ਹੋ ਕਿਹੜਾ ਦੁਪੱਟਾ ਡਾਈ ਕਰਵਾਉਣਾ ਹੈਗਾ, ਤਾਂ ਤੁਹਾਨੂੰ ਦੁਪੱਟਾ ਵੀ ਡਾਈ ਕਰਵਾ ਕੇ ਦੇ ਦਾਂਗੇ। ਇਹਨਾਂ ਦੇ ਨਾਲ ਸਿੰਗਲ ਕਲਰ ਦੇ ਹੀ ਦੁਪੱਟੇ ਜ਼ਿਆਦਾ ਸੋਹਣੇ ਲੱਗਣਗੇ, ਕਿਉਂਕਿ ਇਹ ਚੀਜ਼ਾਂ ਥੋੜ੍ਹੀਆਂ ਕੁ ਪਾਰਟੀ ਵੀਅਰ ਨੇਗੀਆਂ, ਤਾਂ ਇਹਨਾਂ ਦੇ ਨਾਲ ਟਾਈ ਡਾਈ ਦੁਪੱਟਾ ਮੇਰੇ ਅਕੋਰਡਿੰਗ ਇਹ ਨਹੀਂ ਘੱਟ ਵਧੀਆ ਲੱਗੂਗਾ। ਇਹਨਾਂ ਦੇ ਨਾਲ ਸਿੰਗਲ ਕਲਰ ਦੇ ਦੁਪੱਟੇ ਤੇ ਉਹਦੇ ਤੇ ਹਲਕੀ ਫੁਲਕੀ ਜਿਹੀ ਲੇਸ ਨਾਲ ਡਿਜ਼ਾਈਨ ਕਰਕੇ ਬਹੁਤ ਸੋਹਣਾ ਸੂਟ ਤੁਸੀਂ ਰੈਡੀ ਕਰ ਸਕਦੇ ਹੋ। ਬਰੀਕ ਜਿਹੀ ਲੇਸ ਲਗਾ ਕੇ ਬਹੁਤ ਪਿਆਰੇ ਜਿਹੇ ਸਰਦਾਰੀ ਜਿਹੇ ਸੂਟ ਰਹਿਣ ਵਾਲੇ ਨੇ ਜੀ। ਬਹੁਤ ਸੋਹਣੀਆਂ ਚੀਜ਼ਾਂ ਨੇਗੀਆਂ, ਬਹੁਤ ਪਿਆਰੀਆਂ ਤੇ ਬਹੁਤ ਹੀ ਯੂਨੀਕ ਜਿਹੀਆਂ। ਇੰਨੇ ਕੁ ਪਿਆਰੇ ਕਲਰ ਹੋਣਗੇ, ਸਭ ਤੋਂ ਤੁਸੀਂ ਮੈਰਿਜ ਦੇ ਵਿੱਚ ਅਲੱਗ ਦਿਖੋਗੇ, ਕਿਉਂਕਿ ਇਹ ਚੀਜ਼ਾਂ ਨੇਗੀਆਂ ਜਿਹੜੀਆਂ ਬਹੁਤ ਸੋਬਰ ਜਿਹੀਆਂ ਚੀਜ਼ਾਂ ਨੇਗੀਆਂ, ਸਰਦਾਰੀ ਚੀਜ਼ਾਂ ਨੇਗੀਆਂ। ਕੁਛ ਇੱਦਾਂ ਦਾ ਬਰਾਈਟ ਜਿਹਾ ਕਲਰ ਵੀ ਨਹੀਂ ਇਹਦੇ ਵਿੱਚ, ਬਰਾਈਟ ਜਿਹੇ ਪ੍ਰਿੰਟ ਵੀ ਨਹੀਂ ਹੈਗੇ ਜਿਹੜੇ ਤੁਸੀਂ ਕੁਛ ਆਊਟ ਜਿਹਾ ਦਿਖੇ, ਇੱਦਾਂ ਦਾ ਕੁਛ ਨਹੀਂ ਹੈਗਾ ਇਹਨਾਂ ਦੇ ਵਿੱਚ। ਇੰਨੇ ਕੁ ਪਿਆਰੇ ਤੇ ਇੰਨੇ ਕੁ ਸੋਹਣੇ ਕਲਰ ਇਹ ਹੈਗੇ ਨੇ ਜੀ। ਬਹੁਤ ਸੋਹਣੀਆਂ ਚੀਜ਼ਾਂ ਨੇਗੀਆਂ, ਬਹੁਤ ਪਿਆਰੀਆਂ, ਤੇ ਤੁਸੀਂ ਸਾਡੇ ਕੋਲ ਇਹਨਾਂ ਨੂੰ ਲੈ ਸਕਦੇ ਹੋਗੇ 9253115036 ਤੇ ਸਕਰੀਨਸ਼ਾਟ ਕਰਕੇ ਆਪਣਾ ਸੂਟ ਹੈ ਜਿਹੜਾ, ਕਿਉਂਕਿ ਮੈਂ ਬਹੁਤ ਹੀ ਆਰਾਮ ਨਾਲ ਵੀਡੀਓ ਬਣਾ ਰਹੀ ਹਾਂ, ਤੁਸੀਂ ਆਰਾਮ ਨਾਲ ਇਹਨਾਂ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਸੈਂਡ ਕਰ ਸਕਦੇ ਹੋ। ਤੇ ਜੇ ਦੁਪੱਟਾ ਕਹੋਗੇ, ਦੁਪੱਟਾ ਡਾਈ ਕਰਵਾ ਕੇ ਦੇ ਦੇਵਾਂਗੇ। ਜੇ ਤੁਸੀਂ ਵਿਦਆਊਟ ਦੁਪੱਟਾ ਲੈਣਾ ਤਾਂ ਵੀ ਲੈ ਸਕਦੇ ਹੋ। ਜੇ ਤੁਸੀਂ ਦੁਪੱਟਾ ਵਾਈਟ 'ਚ ਮੰਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਵਾਈਟ 'ਚ ਦੁਪੱਟਾ ਮੰਗਵਾ ਸਕਦੇ ਹੋਗੇ। ਅਸੀਂ ਵਾਈਟ 'ਚ ਭੇਜ ਦੇਵਾਂਗੇ ਸੂਟ ਦੇ ਨਾਲ ਤੁਹਾਡੇ ਘਰ ਬੈਠੇ। ਤੁਹਾਨੂੰ ਕਿਸੇ ਵੀ ਪਿੰਡ ਤੋਂ ਤੁਸੀਂ ਹੈਗੇ ਹੋਗੇ, ਤੁਹਾਡੇ ਘਰ ਬੈਠੇ ਹੀ ਤੁਹਾਨੂੰ ਇਹ ਸੂਟ ਜਿਹੜੇ ਮਿਲ ਜਾਣਗੇ। ਹਰ ਇੱਕ ਘਰ ਤੱਕ, ਹਰ ਇੱਕ ਪਿੰਡ ਤੱਕ ਅਸੀਂ ਸੂਟ ਤੁਹਾਡੇ ਜੋ ਭੇਜ ਦਿਆਂਗੇ। ਦੇਖੋ, ਬਹੁਤ ਜ਼ਿਆਦਾ ਯੂਨੀਕ ਜਿਹੀਆਂ ਤੇ ਪਿਆਰੀਆਂ ਜਿਹੀਆਂ ਚੀਜ਼ਾਂ ਲੈਣ ਲਈ ਤੁਸੀਂ ਸਾਨੂੰ ਸਬਸਕ੍ਰਾਈਬ ਕਰੋ। ਜੇ ਤੁਸੀਂ ਸਾਨੂੰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ Gurmehar boutique ਜਾਖਲ ਦੇ ਨਾਮ ਤੇ ਆਪਣੀ ਇੰਸਟਾਗ੍ਰਾਮ ਆਈਡੀ ਹੈ, ਉੱਥੇ ਜਾ ਕੇ ਵੀ ਫੋਲੋ ਕਰੋ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ। ਤੁਹਾਡੇ ਕਮੈਂਟਸ ਨਾਲ ਸਾਨੂੰ ਐਪਰੀਸ਼ੀਏਟ ਮਿਲਦਾ, ਅਸੀਂ ਵਧੀਆ ਤੋਂ ਵਧੀਆ ਚੀਜ਼ਾਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ। ਪਲੀਜ਼ ਕਮੈਂਟਸ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ। ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਸ਼ੇਅਰ ਕਰਿਆ ਕਰੋ ਵੀਡੀਓ ਨੂੰ ਤਾਂ ਜੋ ਤੁਹਾਡੇ ਦੂਜੀਆਂ ਭੈਣਾਂ ਵੀ ਆਪਣੇ ਚੈਨਲ ਨੂੰ ਗਰੋ ਹੋਵੇ ਤੇ ਸਬਸਕ੍ਰਾਈਬ ਵਧਣ ਆਪਣੇ। ਤੁਸੀਂ ਇਹ ਰਿਕੁਐਸਟ ਹੈ ਜੀ। Thank you so much. ਦੁਬਾਰਾ ਤੋਂ ਫਿਰ ਮੈਂ ਆਪਣਾ ਨੰਬਰ ਹੈ ਜੋ ਰਿਪੀਟ ਕਰਨ ਲੱਗੀ ਹਾਂਗੀ, 9253115036 ਤੇ 1400 ਰੁਪਏ ਇਹਨਾਂ ਦਾ ਪ੍ਰਾਈਜ਼ ਰਹੂਗਾ ਜੀ। Thank you.